ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਵੰਤ ਨੂੰ ਮਿਲਾ ਦਿਆਂਗੇ ਮਹਿਮੂਦਪੁਰੇ ਵਾਲੇ ਭਰਾ ਨੂੰ। ਨੇੜੇ ਮੇਨ ਅੱਡਾ, ਮੇਨ ਸ਼ਹਿਰ ਜੇ ਗੱਲ ਕਰੀਏ ਤੇ ਸੱਜਣੋ ਅਮਰਕੋਟ ਆ ਜਾਂਦਾ, ਬਲਟੋਆ ਵੀ ਨੇੜੇ ਰਹਿ ਜਾਂਦਾ। ਮੰਨ ਲਓ ਵੀ ਪੰਜ ਛੇ ਝੋਟੀਆਂ ਮਈਆਂ ਰਹਿਣਗੀਆਂ ਵੀਡੀਓ ਦੇ ਵਿੱਚ। ਇੱਕ ਤੁਹਾਨੂੰ ਜਿਹੜੀ ਵੈੜ ਸਟਾਰਟਿੰਗ ਦੇ ਵਿੱਚ ਵਿਖਾਤੀ ਆ ਜਰਸੀ, ਉਹ ਇੱਥੋਂ ਕਰ ਲੈਨੇ ਆਪਾਂ ਮੋਹਰਾ ਦੀ ਤੋਂ ਸ਼ੁਰੂ, ਅੱਗੇ ਨੀਲੀ ਰਾਵੀ, ਫੇਰ ਮੋਹਰਾ, ਫੇਰ ਨੀਲੀਆਂ। ਆਜੋ ਲਈਏ ਜਾਣਕਾਰੀ, ਜਿਹੜੀ ਪਸੰਦ ਆ ਗਈ ਉਹ ਕਰਕੇ ਤਸੱਲੀ ਕਰਿਓ ਖਰੀਦਦਾਰੀ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ।
ਦੇ ਦਈਏ ਐਡਰੈਸ?
ਐਡਰੈਸ, ਨਾਮ ਮੇਰਾ ਹੈਗਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਅਠਾਨਵੇਂ ਸੱਤ ਬਹੱਤਰ ਤੇ ਅੱਸੀ ਚਾਰ ਤੀਹ, ਇਹਦੇ ਤੇ ਕਰੇ ਸੰਪਰਕ ਹਨਾ।
ਹਾਂਜੀ ਹਾਂਜੀ ਅੱਜ ਆਪਾਂ ਛੇ ਨਗ ਵਿਖਾਉਣੇ ਜੀ। ਇੱਕ ਵਹਿੜ ਆ ਸੂਈ ਸਵਾਈ, ਦੋ ਆ ਝੋਟੀਆਂ ਤੇ ਤਿੰਨ ਝੋਟੀਆਂ ਗੱਭਣਾਂ ਮੱਝਾਂ।
ਮੱਝਾਂ ਤਿੰਨ ਗੱਭਣਾਂ, ਦੋ ਝੋਟੀਆਂ ਸੂਈਆਂ ਤੇ ਇੱਕ ਵੈੜ ਸੂਈ।
ਹਾਂਜੀ। ਹਾਂਜੀ।
ਆਹ ਤਾਂ ਮੈਂ ਨਾ ਹੁਣੀ ਸੂਈ ਆ।
ਹਾਂਜੀ, ਇਹ ਤੜਕੇ ਹੀ ਸੂਈ।
ਓਕੇ,
ਜੇਰ ਜੂਰ ਦੀ ਆਪਾਂ ਵੀਡੀਓ ਬਣਾਈ ਹੈ, ਸਭ ਕੁਝ ਪ੍ਰੋਪਰ ਪਈ ਹੈ।
ਠੀਕ ਆ।
ਹਾਂ, ਦੂਜਾ ਸੂਆ ਝੋਟੀ ਸੂਈ ਜੀ, ਕੱਟੇ ਨੂੰ ਜਨਮ ਦੇਤਾ ਜੀ।
ਓਕੇ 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 ਕੱਟੇ ਨੂੰ ਜਨਮ ਦੇਤਾ ਤੇ ਸੂਆ ਸੂਈ ਆ ਦੂਜਾ।
ਆਹ ਵੇਖੋ। ਹਾਂਜੀ, ਦੂਜਾ ਸੂਆ।
ਠੀਕ ਆ। ਜੇਰ ਜੂਰ ਤੂੰ ਨਾ ਹੀ ਪੈ ਗਈ। ਓਕੇ,
ਜੇਰ ਜੂਰ ਦੀ ਕੋਈ ਵੀਡੀਓ ਵੀਰ ਭਰਾ ਮੰਗੂ ਤਾਂ ਆਪਾਂ ਦੇ ਦਾਂਗੇ ਵੀਡੀਓ। ਆਓ, ਇਹ ਥੋੜੇ ਜਿਹੇ ਜੇ ਰੱਖੀ ਪਾ ਕੇ ਆਪਾਂ।
ਠੀਕ ਆ।
ਹਾਂ,
ਓਕੇ, ਤੇ ਕੱਢੀਏ ਖਾਏ ਨੂੰ ਬਾਹਰ। ਚੋਣ ਦੀ ਤਾਂ ਚੰਗੀ ਨਿਕਲੀ ਹੈ ਨਾ, ਥਣ ਚੰਗਾ।
ਚੋਣ ਚਾਣ ਬਹੁਤ ਚੰਗੀ,
ਠੀਕ ਆ। ਓਕੇ,
ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਭਰਾ ਦੂ।
ਇੱਧਰ ਨੂੰ ਨਹੀਂ ਤੋਰਨੀਆਂ ਨਾਲੇ?
ਹੈ ਨੂੰ ਵੀ ਤੋਰ ਦਿੰਨੇ।
ਹੋਰ ਐ ਨੂੰ ਤੋਰ, ਇਧਰੋਂ ਲਾਈਟ ਜੀ ਪੈਂਦੀ ਆ, ਘੁਮਾ ਕੇ ਨਾ ਉਹਨੂੰ। ਹਾਂ ਸੱਜਣੋ, ਦੇਖਿਓ ਕੱਦ ਕਾਠ ਵਾਲੀ ਝੋਟੀ ਆ, ਪਲੀ ਪੁਲੀ ਵੀ ਚੰਗੀ ਆ। ਧੱਕ ਬੇਸ਼ੱਕ ਥੋੜੀ ਗਾਂਹ ਰੱਖਦੀ ਆ, ਪਰ ਨਿੱਗਰ ਚੰਗੀ ਜੇ।
ਸੰਧੂ ਸਾਹਿਬ, ਜਿਵੇਂ ਜਿਵੇਂ ਅਜੇ ਥਣਾ ਜੀ ਥੋੜੀ ਜਾਈ ਕਰਕੇ ਜਾਲਦੀ ਆ ਝੋਟੀ।
ਹਾਂ, ਇਹ ਵੀ ਹੁੰਦਾ ਜਦੋਂ ਪਸਮਾ ਕਰ ਜੇ ਪਸ਼ੂ।
ਹਾਂ, ਜਦੋਂ ਝੋਟੀ ਚ ਥੱਲਿਓਂ ਜਦੋਂ ਚਵਾਈ ਹੋ ਗਈ ਨਾ ਸਾਰੀ, ਤੇ ਐ ਗੋਲ ਚੱਡਾ ਥੱਲੇ ਫੱਬ ਜੂ।
ਹਾਂ, ਵਿਖਾਓ ਜੀ। ਸਿੰਗ ਨਿੱਕਾ ਹਨਾ।
ਹਾਂ, ਨਿੱਕਾ ਸਿੰਗ, ਪਲੀ ਪਲੋਸੀ ਜਿਵੇਂ ਸੂਈ ਹੈ, ਕਰਮਾਈ ਨੇ ਜਤਾਇਆ ਨਹੀਂ ਕਿ ਮੈਂ ਸੂਈ।
ਹਾਂ, ਤੈਅ ਨਹੀਂ ਮਾਰੀ।
ਹਾਂ,
ਓਕੇ ਓਕੇ ਓਕੇ, ਦੇਖੋ ਸੱਜਣੋ, ਐ ਨੂੰ ਤੁਹਾਨੂੰ ਤੋਰ ਕੇ ਤਸੱਲੀ ਕਰਾਈਏ।
ਆ ਵੇਖੋ, ਕੱਦ ਕਾਠ ਫੁੱਲ ਵੱਡਾ, ਇਹ ਨਹੀਂ ਕਿ ਛੋਟੀ।
ਹਾਂ, ਚੰਗੇ ਕੱਦ ਕਾਠ ਵਾਲੀ।
ਵਾਹ, ਛੋਟੀ ਕੋਈ ਨਹੀਂ।
ਅੱਜ ਵੱਡੀਆਂ ਵਿਖਾਉਣੀਆਂ ਸਾਰੀਆਂ। ਹਾਂਜੀ
ਓਕੇ ਓਕੇ ਓਕੇ, ਕੱਟਾ ਦੇ ਗਈ ਆ।
ਹਾਂਜੀ, ਕੱਟਾ।
ਇਹਦਾ ਫਿਰ
ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਭਾਵੇਂ ਇਹਦੀ ਸਵਾ ਕਰ ਲਈਏ, ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਸਹੀ ਜਿਹੀ ਡਿਮਾਂਡ ਇੱਕ ਲੱਖ ਦਸ ਹਜ਼ਾਰ ਰੁਪਈਆ।
ਇੱਕ ਲੱਖ ਤੇ ਦਸ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂਜੀ, ਮੈਂ ਮੌਕੇ ਤੇ ਮਾਨਤਾਨ ਹੋ ਜਾਊ।
ਠੀਕ ਠੀਕ ਠੀਕ, ਝੋਟੀ ਚੰਗੀ ਆ।
ਝੋਟੀ ਬਹੁਤ ਚੰਗਾ ਦੁੱਧ ਕੱਢੂਗੀ, ਬਾਰਾਂ ਤੋਂ ਬਾਹਰ ਨੂੰ ਜਾਊਗੀ, ਅੰਦਰ ਨਹੀਂ ਰਹਿੰਦੀ।
ਤੇ ਨੀਲੀ ਰਾਵੀ
ਨੀਲੀ ਰਾਵੀ ਸੂਈ ਸਵਾਈ, ਅੱਜ ਚੌਥਾ ਦਿਨ ਹੋਇਆ ਜੀ।
ਪਹਿਲਣੀ ਆ,
ਹਾਂ, ਪਹਿਲਾ ਸੂਆ, ਚਾਰ ਦੰਦ ਮੂੰਹ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਆ, ਚਾਰ।
ਨਿਸ਼ਾਨ ਨਿਸ਼ਾਨੀਆਂ ਤੋਂ ਕਿਸੇ ਗੱਲੋਂ ਨਹੀਂ ਜੀ ਕੋਈ ਸੀ ਸੂਹ ਤੇ ਨਿਸ਼ਾਨ ਥੱਲੇ ਆ, ਥੱਲੇ ਵੀ ਨਿਸ਼ਾਨ ਜੀ, ਧੁੰਨ ਤੇ ਵੀ ਆਹ ਵੇਖੋ, ਠੰਡੀ ਧੀਰੀ ਵੀ ਪੂਰੀ।
ਓਕੇ ਓਕੇ ਓਕੇ, ਹਾਂ, ਧੁੰਨ ਤੇ ਵੀ ਨਿਸ਼ਾਨ ਹੈਗਾ।
ਹਾਂ ਹਾਂ
ਜਾਤ ਨਸਲ ਬਹੁਤ ਆ, ਕੱਦ ਕਾਠ ਵੀ ਪੂਰੇ ਵੱਡੇ ਦੀ।
ਹਾਂ, ਕੱਦ ਕਾਠ ਵੀ ਵੇਖੋ, ਫੁੱਲ ਫੁੱਲ ਵੱਡਾ ਕੱਦ ਕਾਠ।
ਹੁਣ ਇਹਦੇ ਕੋਲੇ ਕਿੰਨੀਆਂ ਕੁ ਧਾਰਾਂ?
ਜਿਵੇਂ ਆਖ ਦਿੰਦੇ ਨਾ, ਭਾਵੇਂ ਪੰਜ ਫੁੱਟ ਮਿਣ ਕੇ ਲੈ ਜਾਓ, ਪੰਜ ਫੁੱਟ ਕੱਦ ਤੋਂ ਬਾਹਰ ਹੋਊਗੀ, ਅੰਦਰ ਨਹੀਂ ਹੋਊਗੀ।
ਹਾਂ ਨਹੀਂ, ਹਾਂ ਐਵੇਂ ਹੀ, ਸਹੀ ਗੱਲ ਆ ਤੇਰੀ।
ਹਾਂ
ਨੌ ਦਸ ਕਿਲੋ ਹੁਣ ਇਹਦੇ ਕੋਲੇ ਬੌਲਾ ਹੈਗਾ ਹਨਾ।
ਹਾਂਜੀ, ਨੌ ਦਸ ਕਿਲੋ ਬਾਲਾ ਚੌਥੇ ਦਿਨ ਦੀ ਕਟਾ ਆਵੇ ਇਹਦੇ ਮਗਰ, ਆਪਾਂ ਪਿੱਛੇ ਵੱਜਾ ਧਾਰਾਂ ਮਰਾ ਕੇ।
ਇਹਦੇ ਕੱਟੀ ਕੱਟਾ ਮਗਰ ਆ ਜਿਹੜਾ ਤਾਜ਼ਾ ਹੀ ਆ।
ਹਾਂ, ਇਹਦੀਆਂ ਧਾਰਾਂ ਚੈੱਕ ਕਰਾ ਦਾਂਗੇ।
ਓਕੇ ਓਕੇ, ਕਰਾ ਦਈਏ। ਬਹੁਤ ਵੱਡੇ ਕੱਦ ਕਾਠ ਦੀ ਜੰਮੀ ਪਲੀ ਨਿੱਗਰ ਝੋਟੀ ਆ ਓਏ ਸੱਜਣੋ।
ਫੁੱਲ ਵੱਡਾ ਕੱਦ ਕਾਠ ਸੰਧੂ ਸਾਹਿਬ। ਹਾਂ, ਇਹ ਵੀ ਨਹੀਂ ਕਿ ਨੀਲੀ ਦੀ ਕਿਸੇ ਨਿਸ਼ਾਨੀ ਤੋਂ ਘੁੱਸੀ ਨਹੀਂ ਕਰਮ ਵਾਲੀ।
ਹਾਂ, ਦੁੱਧ ਭਰ ਦੂਗੀ, ਨਿੱਗਰ ਆ ਝੋਟੀ।
ਹਾਂ, ਦੁੱਧ ਬਾਰਾਂ ਕਿਲੋ ਸੰਧੂ ਸਾਹਿਬ ਪਹਿਲੇ ਸੂਏ ਆਰਾਮ ਨਾਲ ਭਰ ਜੇਗੀ, ਬਾਰਾਂ ਤੋਂ ਪਲੱਸ ਜਾਊਗੀ, ਕੋਈ ਚੰਗਾ ਸਾਈ ਸਾਹਮਣ ਵਾਲਾ ਮਿਲ ਜੇ।
ਹੂੰ, ਵਾਕਈ ਕੋਈ
ਲੋਕਾਂ ਦੀਆਂ ਅਸਰਾਂ ਦਿੱਤੀਆਂ ਜਾਂਦੀਆਂ, ਆਪਣੀ ਸੱਜੇ ਸੁੱਕੇ ਨੂੰ ਦੇਊਗੀ।
ਹਾਂ, ਸਹੀ ਗੱਲ ਸਹੀ ਗੱਲ ਸਹੀ ਗੱਲ ਆ, ਵਾਕਿਆ ਹੀ। ਨਹੀਂ, ਚੰਗੀ ਝੋਟੀ ਆ ਇਹ, ਕਿਹੜਾ ਲਿੱਸੀ ਫਿੱਕੀ ਆ।
ਪਹਿਲਾਂ ਨਾ ਹੈਗੀ ਸਾਰੀ ਵੱਡੀ ਜੋ
ਸੰਧੂ ਸਾਹਿਬ, ਮੇਨ ਮੁੱਦਾ ਹੁੰਦਾ ਪਹਿਲਾਂ ਦਾ ਬੱਚੇ ਤੇ ਆ ਜੀ।
ਬਸ ਪਹਿਲਾਂ ਨਾ ਮਹੀਨਾ ਲਾ ਦਿੰਦੀ ਦੁੱਧ ਤੇ ਆਉਂਦੀ।
ਹਾਂ, ਦੁੱਧ ਇਹਨੇ ਦੇ, ਹਾਂ, ਇਹਨੇ ਦੁੱਧ ਤੇ ਆਉਣਾ ਹੀ ਆਉਣਾ ਜਦੋਂ ਬੱਚੇ ਤੇ ਖੜ ਗਈ।
ਵਾਹ,
ਆ ਤਾਂ ਖਲੋਤਾ ਨਹੀਂ ਜਾਂਦਾ, ਵੇਚਣ ਵਾਲੀ ਮਹੀਨੇ ਬਾਅਦ ਹੈ ਜੀ।
ਇਹ ਵੀ ਗੱਲ ਸਹੀ ਆ।
ਹਾਂ, ਸਾਡੇ ਕੋਲ ਤਾਂ ਖਾਸ ਕਰਕੇ ਘਰ ਦੀਆਂ ਪਹਿਲਾਂ ਹਰ ਇੱਕ ਇੱਕ ਸਾਲ ਤੇ ਇੱਕ ਦੋ ਸੂੰਦੀਆਂ ਨਾ।
ਆ ਵੇਖੋ, ਬੱਚੇ ਬੱਚੇ ਨਾਲ ਫੁੱਲ ਸਹਿਮਤ ਆ।
ਹਾਂ, ਮਹੀਨਾ ਲਾ ਦਿੰਦੀ ਪਹਿਲਾਂ ਨੇ ਦੁੱਧ ਤੇ ਆਉਂਦੀ।
ਹਾਂ ਹਾਂਜੀ, ਅਸੀਂ ਤਾਂ ਅਸੀਂ ਪਹਿਲਾਂ ਮੱਝ ਤਾਂ ਵੈਸੇ ਵੇਚਣ ਤੇ ਮਹੀਨੇ ਬਾਅਦ ਹੀ ਵੇਚੇ ਜੀ, ਵੇਚਣੀ।
ਹਾਂ, ਫਿਰ ਜਾ ਕੇ ਉਹਦਾ ਰਿਜ਼ਲਟ ਪਤਾ ਲੱਗਦਾ।
ਹਾਂਜੀ,
ਸੱਜਣੋ, ਪਸਮਾ ਕਰ ਲਿਆ ਕੱਟੀ ਨੇ ਤੇ ਬੱਚਾ ਬੰਨਦਾ। ਧਾਰਾ ਤੁਹਾਨੂੰ ਚੈੱਕ ਕਰਾਉਣੇ, ਪਹਿਲਣ ਬੱਚਾ ਬੱਚਾ ਚੱਟਦੀ ਦੇਖੋ।
ਓਏ
ਹੁਣ ਤੁਸੀਂ ਜਿੰਨੇ ਦੀ ਆਪਾਂ ਦੇ ਦੇਣੀ ਹੈ ਨਾ, ਇਹਨੇ ਦੂਣਾ ਕੰਮ ਕਰ ਦੇਣਾ ਅਗਲੇ ਨਾਲ।
ਹਾਂ ਠੀਕ ਆ, ਓਕੇ। ਤੂੰ ਵੀ ਮੁੱਠੀ ਨਾ ਚੋਣਾ ਨਾ।
ਆ ਵੇਖੋ,
ਹਾਂ, ਚਵਾ ਤਾਂ ਪੋਲੀ ਆ।
ਚਵਾਈ ਚੂਈ ਸੰਧੂ ਸਾਹਿਬ ਬੜੀ ਆ।
ਓਕੇ ਆ।
ਹਾਂ,
ਅੱਛੀ ਛੇ ਡੰਗ ਤੇ ਜਾਂਦੀ।
ਜਾਂਦੀ।
ਠੰਡੀ ਧੀਰੀ ਵੀ ਪੂਰੀ ਕਰਮਾਲੀ।
ਹਾਂ, ਲੱਤਾਂ ਮਾਰਦੀ।
ਪਹਿਲਾਂ ਦੇ ਹਿਸਾਬ ਨਾਲ ਇਹ ਨਹੀਂ ਕਿ ਕੋਈ ਲੱਤ ਛੱਡ ਮਾਰੂਗੀ।
ਰੇਟ
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇਹੋ ਜਿਹੀ ਐਡੀ ਝੋਟੀ ਦੀ ਦੋ ਲੱਖ ਕਰ ਲਈਏ, ਉਹ ਵੀ ਥੋੜੀ ਆ, ਪਰ ਆਪਾਂ ਕੋਈ ਡੇਢ ਨਹੀਂ ਕਰਨਾ, ਇੱਕ ਪੈਂਤੀ ਨਹੀਂ ਕਰਨਾ, ਇੱਕ ਤੀਹ ਨਹੀਂ ਕਰਨਾ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਿਲਕੁਲ ਇੱਕ ਲੱਖ ਤੇ ਪੱਚੀ ਹਜ਼ਾਰ ਜਿਹੜਾ ਲੈ ਗਿਆ ਗਾਂ ਨੂੰ।
ਹਾਂਜੀ,
ਹਾਂ, ਵਾਧੇ ਵਾਲੀ
ਗਾਂ ਨੂੰ ਸੰਧੂ ਸਾਹਿਬ ਡਬਲ ਤੇ ਗਈ ਆ ਤੇ ਨਹੀਂ ਤੇ ਵੱਧ ਸਕਦੇ।
ਵੱਧ ਵੀ ਸਕਦੀ, ਸਹੀ ਗੱਲ ਆ, ਕੋਈ ਸ਼ੱਕ ਨਹੀਂ ਬਈ।
ਹਾਂਜੀ
ਇਹੋ ਜਿਹੀਆਂ ਨਗੀਨੇ ਨਹੀਂ ਲੱਭਦੇ ਹਨਾ।
ਹਾਂਜੀ, ਬੱਚਾ ਪਿੱਛੇ ਕਰ ਦੇ ਦਾ। ਹਾਂਜੀ,
ਬੱਚਾ ਠੰਡੀ ਵਾਲੀ ਆ।
ਠੰਡੀ ਧੀਰੀ ਬਾਹਰੀ ਜਿਆਦੀ ਆ ਵੇਖੋ।
ਹੂੰ, ਕੋਈ ਸ਼ੱਕ ਨਹੀਂ।
ਹਾਂ,
ਓਕੇ, ਇੱਕ ਪੱਚੀ।
ਇੱਕ ਪੱਚੀ।
ਅੱਗੇ ਆ ਗਈ ਮੋਹਰਾ ਦੀ ਗੱਭਣ ਮੈਂ,
ਇਹ ਵੀ ਵੱਡਾ ਕੱਦ ਕਾਠ ਜੇ, ਤੀਜਾ ਸੂਆ ਸੂਣਾ ਜੇ ਨੇ।
ਦੁੱਧ ਵਾਲੀ ਮੈਂ।
ਦੁੱਧ ਦੁੱਧ ਸੋਲਾਂ ਸਤਾਰਾਂ ਕਿਲੋ ਭਰਿਆ ਜੇ ਨੇ।
ਹਾਂ, ਦੱਸਦੀ ਵੀ ਹੈ।
ਹਾਂ, ਫੁੱਲ ਗਰੰਟਡ ਦੁੱਧ ਦੀ।
ਹਾਂ, ਲੇਵਾ ਭਾਂਡਾ ਵੀ ਬਹੁਤ ਬਣਾਓ।
ਹਾਂ, ਦਿਨ ਹਫਤੇ ਤੋਂ ਨੌ ਤੋਂ ਦਸ ਦਿਨ ਖੜ ਸਕਦੀ।
ਦਿਨ ਲੈ ਜੂ ਹਫਤਾ, ਦਸ ਵੀ ਲੈ ਸਕਦੀ, ਕੋਈ ਸ਼ੱਕ ਨਹੀਂ, ਪਰ ਚੀਜ਼ ਆ ਕੋਈ ਮੈਂ ਮੋਹਰਾ ਦੀ।
ਹਾਂ, ਪਿਓਰ ਮੋਰਾ, ਕਿਸੇ ਗੱਲੋਂ ਨਹੀਂ ਸੰਸਾ ਘੁੱਸੀ ਆ ਵੇਖੋ, ਜੀਵ ਜੂਵ ਕਾਲੀ ਗਾਲਾਂ ਕਰਦੀ ਵਿਖਾਈ ਦੇਣੀ ਨੇ।
ਹਾਂ, ਓਕੇ। ਬਾਕੀ ਵਿਰਲਾ ਮੁਰਲਾ ਵੀ ਥਣਾ ਦੀਆਂ ਬਹੁਤ ਆ ਝੋਟੀ ਦੀਆਂ।
ਹਾਂ, ਨਾ ਕੱਦ ਕਾਠ ਵੱਲੋਂ, ਨਾ ਸਿੰਗ ਵੱਲੋਂ, ਨਾ ਥਣ ਨਾਲ ਦੂਜਾ ਵਜਨ ਵੱਲੋਂ, ਕਿਸੇ ਗੱਲੋਂ ਨਹੀਂ ਘੁੱਸੀ।
ਸੂਆ ਤੀਜਾ
ਤੀਜਾ ਸੂਆ ਗਰੰਟੀ ਨਾਲ।
ਵਾਕਿਆ ਬਣੂਗੀ ਸਾਰੀ, ਪਿੱਛੇ ਹੀ ਆਊ ਜਿੰਨੀ ਆਈ।
ਹਾਂ ਸਰ, ਜਿੰਨੀ ਆਊ ਬੈਗ ਆਊਗੀ। ਸੋਲਾਂ ਕਿਲੋ ਦੁੱਧ ਕੰਡੇ ਤੇ ਚਾੜਿਆ ਜੇ ਨੇ।
ਨਹੀਂ ਇਹਨੇ ਦਿੱਤਾ ਹੋਊਗਾ ਇਹਦਾ, ਬੇਫਿਕਰ ਕਾਪੀ ਤੇ ਲਿਖ ਕੇ ਲੈ ਜੇ ਅਗਲਾ, ਸੌ ਦੀ ਸੌ ਦੁੱਧ ਦੇਊ।
ਹਾਂ ਹਾਂਜੀ,
ਤੇ ਚਵਾਈ ਵੀ ਬੜੀ ਨਿਕਲੂ ਝੋਟੀ ਦੀ।
ਚਵਾਈ ਸੰਧੂ ਸਾਹਿਬ ਆਪਾਂ ਤਿੱਪੀ ਆ, ਐ ਇੱਕੋ ਜਿਹਾ ਨੀਰਾ ਚੌਂ ਥਣਾ।
ਹੂੰ, ਚੱਲ ਪੁੱਤ ਚੱਲ, ਲੈ ਇੱਥੋਂ ਕਰੋ ਚੈੱਕ ਭਲਵਾਨ। ਵੇਖੋ ਮੈਂ ਮੈਂ ਹੀ ਸੱਜਣੋ, ਕਿਆ ਬਾਤਾਂ ਬੰਦ ਗਈ। ਤੇ ਭਾਰ ਪਿੱਛੇ ਲੋ ਬੇਫਿਕਰੀ।
ਭਾਰ ਪਿੱਛੇ ਦੀ ਭਾਵੇਂ ਸੰਧੂ ਸਾਹਿਬ ਕੋਈ ਕਾਗਜ਼ ਤੇ ਲਿਖਾ ਕੇ ਲੈ ਜੇ।
ਹਾਂ, ਗਰੰਟੀ ਆ ਕਰਮਾਂ ਵਾਲੀ।
ਹਾਂਜੀ,
ਤੇ ਬਾਕੀ ਸੁਭਾਅ ਵੇ ਕਿੱਡਾ ਚੰਗਾ ਇਹਦਾ,
ਸੁਭਾਅ ਸੰਧੂ ਸਾਹਿਬ ਜਿਵੇਂ ਹਿਸਾਬ ਦਾ ਵਜਨ ਹੈ, ਕੱਦ ਕਾਠ ਆ, ਬਾਹਲੀ ਠੰਡੀ।
ਜਿੱਧਰ ਮਰਜ਼ੀ ਲੈ ਜਾ ਹਨਾ, ਮਗਰ ਮਗਰ ਤੁਰੀ ਫਿਰੀ ਆ।
ਹਾਂ, ਜਿੱਥੇ ਜਿੱਥੇ ਮਰਜ਼ੀ ਖਿਲਾਰ ਦੋ, ਪਰ ਕੋਈ ਚੱਕਰ ਨਹੀਂ ਇਹਨੂੰ।
ਤੇ ਕਿੱਡਾ ਕੁ ਰੇਟ ਕਰੀਏ ਇਹਦਾ?
ਸੰਧੂ ਸਾਹਿਬ ਡਿਮਾਂਡ ਕਰਨ ਨੂੰ ਵੀਹ ਕਿਲੋ ਵਾਲੀ ਮੈਂ ਤਾਂ ਲੋਕ ਬਾਹਰ ਦੋ ਲੱਖ ਮੰਗ ਲੈਂਦੇ, ਢਾਈ ਮੰਗ ਲੈਂਦੇ।
ਮੰਗਦੇ ਭਰਾਵਾ।
ਹਾਂ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਜਿਹੜੇ ਹਿਸਾਬ ਨਾਲ ਲਿਆਂਦੀ ਉਸ ਹਿਸਾਬ ਨਾਲ ਦੇ ਦੇਣੀ। ਆਪਾਂ ਕੋਈ ਦੋ ਨਹੀਂ ਕਰਨਾ, ਡੇਢ ਨਹੀਂ ਕਰਨਾ। ਇਹਦੀ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਹੈ ਜੀ।
ਨਹੀਂ ਠੀਕ,
ਹਾਂਜੀ, ਮੌਕੇ ਤੇ ਮਾਨਤਾ ਹੋ ਜੂ।
ਓਕੇ।
ਸੂਈ ਸੰਧੂ ਸਾਹਿਬ ਆਪਣੇ ਘਰੇ ਰਹਿੰਦੀ ਉਹਨੇ ਦਿਨ ਤਾਈਂ ਤੇ ਉਹ ਮੁੱਲ ਉਹ ਮੌਕੇ ਦਾ ਜੂ ਮੁੜ ਕੇ।
ਵਾਕਈ ਡੇਢ ਦੀ ਆ, ਕੋਈ ਸ਼ੱਕ ਨਹੀਂ ਝੋਟੀ ਦਾ।
ਹਾਂ,
ਤੇ ਆ ਅੱਗੇ।
ਇਹ ਦੂਜਾ ਸੂਆ ਝੋਟੀ ਸੋਹਣੀ ਜੇ।
ਅੱਛਾ
ਹਾਂ, ਨੀਲੀ ਦਾ ਪਖਰਾ ਦੀ ਭਰਾਂ ਕਰ ਮਲ ਗਈ।
ਠੀਕ ਆ, ਲੇਵਾ ਭਾਂਡਾ ਚੰਗਾ ਬਣਾਈ ਫਿਰਦੀ ਆ।
ਲੇਵਾ ਸੰਧੂ ਸਾਹਿਬ ਬਹੁਤ ਚੰਗੀ ਬਣੂਗੀ ਥੱਲਿਓਂ।
ਇਹ ਜੀ ਕਰਦਾ ਕਿਹੜੀ ਅੱਗੇ ਲੈ ਗਈ ਤੇ ਕਿਹੜੀ ਪਿੱਛੇ ਕਰੀਏ।
ਵਾਕਿਆ ਹੀ ਹੈ ਨਾ,
ਇੱਕ ਵੇਖਿਆ ਇੱਕ ਭੁੱਲਦੀ ਕਰਮ ਵਾਲੀ।
ਵਾਕਿਆ ਹੀ
ਹਾਂ
ਨੀਲੀ ਚ ਆ ਗਈ।
ਹਾਂ, ਨੀਲੀ ਦਾ ਪੱਖ ਰੱਖਦੀ ਪਿਓਰ।
ਓਕੇ, ਇਹ ਵੀ ਦੁੱਧ ਵਾਲੀ ਨਹੀਂ?
ਹਾਂ, ਦੁੱਧ ਦੁੱਧ ਬਾਰਾਂ ਕਿਲੋ ਪਹਿਲਾਂ ਨੇ ਭਰਿਆ ਜੀ।
ਇਹ ਬਾਰਾਂ ਪਲੱਸ ਹੀ ਤੇਰਾਂ ਦਾ ਕਿਲੋ ਦਿੱਤਾ।
ਹਾਂ,
ਤੇਰਾਂ ਚੌਦਾਂ ਚੌਦਾਂ ਪੰਦਰਾਂ ਨੂੰ ਵੀ ਹੱਥ ਮਾਰ ਸਕਦੀ ਜੀ, ਖੁੱਲੇ ਲੇਵੇ ਦੀ ਆ, ਬਾਹਰ ਨੂੰ ਆਪਾਂ ਕਰਕੇ ਵਿਖਾ ਦਿੰਦੇ। ਆ ਜਾ, ਤੁਹਾਡੇ ਤੋਂ ਡਰਦੀ ਥੋੜਾ, ਨਾ ਡਰ, ਨਹੀਂ ਕੋਲ ਆ ਜਾ।
ਬਸ ਪੁੱਤ ਬਸ।
ਤੇਪਨ ਤੋਂ ਬਣਾਇਆ ਪੋਲੀ।
ਓਕੇ,
ਹਾਂਜੀ ਹਾਂ, ਪਰਾਂ ਨੂੰ ਆ ਵੇਖੋ, ਵਿਖਾ ਦਿਓ, ਆ ਲਾਗਿਓਂ ਵਿਖਾ ਦਿਓ।
ਹਾਂ, ਵਿਖਾ ਦਈਏ ਨੇੜਿਓਂ ਵਰਚਾ ਕੇ, ਹਨਾ।
ਹਾਂ ਵਿਖਾ ਦਿਓ,
ਵੇਖੋ ਸੱਜਣੋ, ਲੇਵਾ ਭਾਂਡਾ ਮੈਂ ਨੂੰ ਲੱਗਾ, ਗਾਵਾਂ ਵਾਲਾ ਲੇਵਾ ਲਈ ਫਿਰਦੀ ਆ।
ਕੁਛ ਨਹੀਂ ਆਂਦਾ ਪੁੱਤ ਨੂੰ।
ਹਾਂ, ਤੇ ਰੇਟ ਇਹਦਾ
ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਦੀ ਸਵਾ ਕਰਾ ਲਓ, ਇੱਕ ਵੀਹ ਕਰਾ ਲਓ, ਜਿਹੜਾ ਸਹੀ ਮੁੱਲ ਆ, ਅੱਜ ਦੀ ਡਿਮਾਂਡ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂਜੀ, ਉਹ ਚੋਂ ਮਾਨਤਾਨ ਹੋ ਜੂ ਮੌਕੇ ਤੇ।
ਓਕੇ, ਹੋ ਜਾਊਗਾ।
ਹਾਂਜੀ,
ਤੇ ਆਹ ਵਾਲੀ ਮੱਝ
ਇਹ ਸੂਆ ਆਪਾਂ ਨੂੰ ਮਾਲਕਾਂ ਨੇ ਤੀਜਾ ਦੱਸਿਆ, ਅੱਗੋਂ ਭਾਵੇਂ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ ਇਹਨੂੰ।
ਅਗਲਾ ਆਪਦੀ ਸਮਝ ਹੀ ਲਾ ਲੇ।
ਹਾਂ, ਦੁੱਧ ਦਾ ਦੀਆਂ
ਹਾਂ, ਇੱਕ ਰੰਗ ਕਾਲੀ ਆ।
ਦੁੱਧ ਦਾ ਦੀਆਂ ਬਹੁਤ ਜ਼ਿਆਦੀਆਂ ਗਰੰਟੀਆਂ ਆਈਆਂ ਜੀ ਇਹਦੀ।
ਹਾਂ,
ਹਾਂ, ਲੇਵਾ ਵੇਖੋ ਲੱਗਾ ਇਹਨੂੰ।
ਇਹ ਤਾਂ ਕਰਮਾਂ ਵਾਲੀ ਮੈਂ ਆ, ਜਿਹੜੇ ਘਰੇ ਗਈ ਨਾ ਦੁੱਧ ਨਹੀਂ ਮੁੱਕਣ ਦਿੰਦੀ।
ਹਾਂ, ਦੁੱਧ ਸੰਧੂ ਸਾਹਿਬ ਉਹ ਅੱਗੋਂ ਜਦੋਂ ਸੂਗੀ ਤੇ ਆਪਾਂ ਤਾਂ ਉਦੋਂ ਦੀ ਗਰੰਟੀ ਦੇਣੀ ਨਾ, ਉਹਨਾਂ ਆਖਿਆ ਸੋਲਾਂ ਕਿਲੋ ਦੁੱਧ ਇਹਦਾ ਵੀ ਅਸੀਂ ਕੰਡੇ ਤੇ ਚਾੜਿਆ।
ਨਹੀਂ, ਇਹਨੇ ਦਿੱਤਾ ਹੋਊਗਾ।
ਹਾਂ,
ਇਹ ਬਰੀਡ ਵੇਖ ਕਿਹੜੀ ਆ, ਇਹ ਨਸਲ ਆ, ਨਸਲ ਇਹਦੀ
ਬਰੀਡ ਵਾਲੀ ਮੱਝ ਆ। ਹਾਂ, ਵੇਖ ਐਚ ਐਫ ਵੈੜਾਂ ਸਿੱਧਾ ਲੇਵਾ ਲੱਗਾ ਵੇਖੋ ਠਾਂ ਨੂੰ।
ਇੱਕ ਰੰਗ ਕਾਲੀ। ਨਹੀਂ, ਓਕੇ, ਰਿਪੋਰਟਾਂ ਵਿਰਲਾਂ ਦੱਸਦੀਆਂ ਇਹਦੀਆਂ।
ਹਾਂਜੀ ਹਾਂ
ਮੈਂ ਮੈਂ ਹੀ ਆ,
ਹਾਂ, ਆ ਵੇਖੋ ਦੂਰਾ ਥਣ ਲੱਗਾ ਕਰਮ ਵਾਲੀ ਨੂੰ, ਪਲੀ ਸਮੀ ਫੋਲਿਆ,
ਬਾਕੀ ਪਲੀ ਸੰਭੀ ਆ। ਹਾਂ, ਨਿੱਗਰ ਆ, ਗਾੜ ਵੀ ਚੰਗੀ ਰੱਖਿਆ ਕਰੂ ਇਹ।
ਸਾਰੀ ਸੰਸਾ ਚੰਗੀ ਨਿਕਲੂਗੀ,
ਦਿਨ ਹਜੇ ਲੈ ਜੂ ਪੰਜ ਚਾਰ ਆਰਾਮ ਨਾਲ,
ਦਿਨ ਕੱਢ ਜੂਗੀ ਇਹਨੇ। ਆ ਜਾ
ਨਾਲੀਆਂ ਹੀ ਆ ਨਾ ਆਪਣੀਆਂ। ਦੇਖੋ, ਭਲਵਾਨ ਹੀ ਹੈ, ਹੈ ਨਾ ਕੋਈ ਗੱਲਬਾਤ। ਇਹ ਮਹਿਮੂਦਪੁਰੇ ਗੁਰਵੰਤ ਕੋਲੇ ਵਿਕਰੀ ਵਾਲੇ ਪਸ਼ੂ ਆ ਸੱਜਣੋ। ਇਹਦਾ ਰੇਟ ਸ਼ਾਹ ਜੀ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ ਇਹਦੀ ਇੱਕ ਦਸ ਕਰਾ ਲਓ, ਇੱਕ ਪੰਜ ਕਰਾ ਲਓ, ਪੂਰੀ ਗੁੱਟੀ ਦੀ ਅੱਜ ਮੱਝ ਦੇ ਦਾਂ।
ਹਾਂ, ਇੱਕ ਲੱਖ ਰੁਪਈਏ ਦੀ ਦੇ ਦਾਂ।
ਹਾਂਜੀ,
ਓਕੇ ਓਕੇ, ਪਰ ਮੈਂ ਮੈਂ ਹੀ ਆ।
ਮੈਂ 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 ਦੱਸੂਗੀ ਕਿੱਲੇ ਦੇ ਵੱਜੀ ਕਿਵੇਂ ਹੈਗੀ
ਹਾਂ, ਦੁੱਧ ਜਿਹੜਾ ਚੋਇਆ ਕਰੂ ਬਾਲਟਾ ਭਰ ਕੇ ਦੇਊਗੀ ਇਹ।
ਆ, ਦੁੱਧ ਖੁੱਲਾ ਦਊਗੀ।
ਹਾਂ, ਦੇਊਗੀ ਕਰਮਾਂ ਵਾਲੀ।
ਹਾਂ
ਇੱਕ ਰੰਗ ਕਾਲੀ ਆ, ਪਿਓਰ ਮੋਹਰਾ ਚ ਆ ਗਈ।
ਹਾਂ, ਕਦੇ ਪੂਛ ਤੇ ਵਾਲ ਵੀ ਨਹੀਂ ਜੇਗਾ, ਵੇਖੋ ਜੈਡ ਬਲੈਕ ਜੇ ਸਾਰੀ।
ਨਹੀਂ ਹੈ ਨਹੀਂਗਾ, ਵੇਖ ਲਿਆ।
ਹਾਂ,
ਹਾਂ, ਆ ਜਾਓ ਸੱਜਣੋ, ਹੁਣ ਤੁਹਾਨੂੰ ਇੱਕ ਗਊ ਕਰਾਈਏ ਚੈੱਕ, ਜਿਹੜੀ ਵੈੜ ਜਰਸੀ ਆ।
ਇਹ ਸੰਧੂ ਸਾਹਿਬ ਦਾ ਰਾਹ ਹੈ ਜੀ, ਮਗਰਲਾ ਘਰ ਵੀ ਜਿਹੜੀ ਉਹ ਮੱਝ ਨਹੀਂ ਗੀ, ਉਹ ਜਿਹੜੀ ਐਂਡ ਤੇ ਵਿਖਾ ਗਏ, ਉਹਨਾਂ ਨੇ ਇੱਕ ਲੱਖ ਚਾਲੀ ਹਜ਼ਾਰ ਮੰਗਿਆ ਇਹਦਾ।
ਹਾਂ, ਘਰ ਵਾਲੇ ਇੱਕ ਹੀ ਵੈੜ ਆ ਗਈ ਗੁਰਵੰਤ ਨਾ।
ਹਾਂਜੀ, ਵੈੜ ਚਾਰ ਦੰਦ ਮੂੰਹ, ਪਹਿਲਾ ਸੂਆ।
ਓਕੇ,
ਹਾਂ, ਸੋਲਾਂ ਕਿਲੋ ਦੁੱਧ ਹੋਣਾ ਜਰਾ ਇਸ ਟਾਈਮ।
ਸੋਲਾਂ ਅੱਠ ਕਿਲੋ ਡੰਗ ਦਾ, ਮਗਰ ਵੱਛਾ, ਫੈਂਟ ਵੀ ਛੇ ਤੋਂ ਪਲੱਸ,
ਹਾਂ, ਮਗਰ ਬੱਚਾ। ਹਾਂ, ਫੈਂਟ ਭਾਵੇਂ ਕਢਾ ਕੇ ਵੇਖ ਲੈ ਕੋਈ।
ਕਢਾ ਕੇ ਲੈ ਜੇ ਹਨਾ।
ਹਾਂ, ਫੈਂਟ ਭਾਵੇਂ ਕੋਈ ਚੈੱਕ ਕਰਕੇ ਲੈ ਜੇ, ਕੋਈ ਚੱਕਰ ਨਹੀਂ।
ਕਿਆ ਬਾਤਾਂ, ਠੰਡੀ ਧੀਰੀ,
ਠੰਡੀ ਧੀਰੀ ਬਾਹਰੀ ਜ਼ਿਆਦੀ ਆ ਵੇਖੋ।
ਚੋਣ ਚੱਟਾ ਮੱਝਾਂ ਵਰਗਾ ਦੁੱਧ ਯਾਰ।
ਹਾਂ ਸੰਧੂ ਸਾਹਿਬ, ਦੁੱਧ ਹੀ ਮਹੀਂ ਵਾਲਾ ਤੇ।
ਆ ਫੈਂਟ ਛੇ ਆ ਗਈ ਤਾਂ ਦੁੱਧ ਮੱਝ ਵਾਲਾ ਹੋ ਗਿਆ ਹਨਾ।
ਹਾਂ ਹਾਂ ਹਾਂ, ਮੱਝਾਂ ਜੀ ਜਾਂਦਾ ਕਰਮਾਈ ਦਾ। ਆ ਵੇਖੋ,
ਆਉਣੀ ਆਉਣੀ ਸੋਲਾਂ ਕਿਲੋ ਵਾਲੀ ਦੋ ਲੱਖ ਦੀ, ਕੋਈ ਸ਼ੱਕ ਨਹੀਂ।
ਆ ਵੇਖੋ।
ਬਸ ਕਰ, ਨਹੀਂ ਵੈੜ ਵੀ ਗਾਂ ਨੂੰ ਵਾਧੇ ਵਾਲੀ ਜਿਹੜੇ ਨੇ ਲੈ ਲਈ ਨਾ ਸੱਜਣ ਨੇ।
ਹਾਂ
ਇਹ ਇਹਦਾ ਭਾਅ ਕਿੱਡਾ ਕਾ?
ਸੰਧੂ ਸਾਹਿਬ, ਇਹਦਾ ਮੁੱਲ ਕਰਾਉਣਾ ਭਾਵੇਂ ਪਝੱਤਰ ਕਰਾ ਲਓ, ਬਹੱਤਰ ਕਰਾ ਲਓ, ਜਿਹੜੀ ਸਹੀ ਡਿਮਾਂਡ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਰੁਪਈਆ ਹੋ ਜੂ।
ਹਾਂਜੀ, ਉਹ ਚੋਂ ਕੋਈ ਮਾਨਤਾਨ ਹੋ ਜੂ ਮੌਕੇ ਤੇ।
Okay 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 okay.
Pure jersey ਆ।
ਮੈਂ ਨਾ ਸਿਰਾ ਚੀਜ਼ ਜਮਾਂ ਹੀ ਆ ਹੀ ਜਾਣਾ ਹੈ।
ਹਾਂਜੀ,
ਛਰਲਾ ਠੋਕਤਾ।
ਆ ਵੇਖੋ, ਆ ਸੱਤਰ ਹਜ਼ਾਰ ਰੁਪਇਆ, ਉਹ ਚੋਂ ਮਾਨਤਾਨ ਕਰ ਦਾਂਗੇ ਮੌਕੇ ਤੇ।
ਸੱਤਰ ਹਜ਼ਾਰ, ਉਹਦੇ ਚੋਂ ਵੀ ਛੋੜ ਛੱਪਾ ਹਨਾ ਜਿੰਨਾ ਹੋ ਸਕਿਆ।
ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਆ ਮਹਿਮੂਦਪੁਰੇ ਵਿਕਰੀ ਵਾਲੇ ਗੁਰਵੰਤ ਕੋਲੇ। ਇਹਨਾਂ ਸਾਰਿਆਂ ਦਾ ਲੇਖਾ ਜੋਖਾ ਲੈਦਾ ਤੁਹਾਨੂੰ, ਤੇ ਜਿਹੜਾ ਆ ਗਿਆ ਪਸੰਦ ਉਹ ਆ ਕੇ ਵੇਖ ਕੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਆ। ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਲੈਣੀਆਂ ਕਰਨ ਜਿਹੜਾ ਵੀ ਜਾਨਵਰ ਖਰੀਦੋ, ਚੜ੍ਹਦੀ ਕਲਾ ਕਰੇ।